ਮੈਮ, ਜੋ ਕੱਲ ਦੋਸ਼ ਤੈਅ ਹੋਏ ਨੇ ਜੀ, ਉਹਦੇ ਬਾਰੇ ਦੇ ਵਿੱਚ ਕੀ ਕਹਿਣਾ ਹੈਗਾ ਤੇ ਹੁਣ ਅੱਗੇ ਕੀ ਪ੍ਰੋਸੀਡਿੰਗ ਜਿਹੜੀ ਕੋਰਟ ਦੀ, ਤੁਹਾਡੇ ਮੁਤਾਬਕ ਜਿਹੜੀ ਤੁਹਾਨੂੰ ਜਾਣਕਾਰੀ ਹੈਗੀ, ਕੀ ਪ੍ਰੋਸੀਡਿੰਗ ਤਿਆਰੀ ਹੈ?
ਜੀ, ਸਭ ਤੋਂ ਪਹਿਲੇ ਤੇ ਮੈਂ ਸਾਰੇ ਮੀਡੀਆ ਦਾ, ਮੇਰੇ ਲਾਇਰਸ ਔਰ ਗੁਰਤੇਜ ਸਿੰਘ ਢਿੱਲੋਂ ਸਾਹਿਬ ਦਾ thank ਧੰਨਵਾਦ ਕਰਾਂਗੀ, ਨਾਲ ਵਰੁਣ ਵਰੁਣ ਐਸਐਸਪੀ ਵਰੁਣ ਅਰਪਿਤ ਸ਼ੁਕਲਾ ਜੀ ਦਾ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਪੁਲਿਸ ਡਿਪਾਰਟਮੈਂਟ ਤੇ ਹੁੰਦੇ ਹੋਏ ਵੀ ਮੇਰੀ ਮਦਦ ਕੀਤੀ। ਨਾ ਕਿ ਉਹ ਇੱਕ ਯੂਨੀਫਾਰਮ ਦੀ ਉਹਨਾਂ ਨੇ ਆਪਣੀ ਇੱਜ਼ਤ ਕੀਤੀ, ਨਾ ਕਿ ਨਾਨਕ ਜਿੱਦਾਂ ਕਿ ਯੂਨੀਫਾਰਮ ਨੂੰ ਵੇਚਣ 'ਚ ਹੀ ਲੱਗਿਆ ਹੋਇਆ ਸੀ। ਦੂਜੀ ਗੱਲ, ਸੀਬੀਆਈ ਨੇ ਚਾਲਾਨ ਪੇਸ਼ ਕਰ ਦਿੱਤਾ। ਚਲਾਨ ਪੇਸ਼ ਕਰਨ ਨਾਲ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੈ ਕਿ ਜਿਹੜੇ ਇਹ ਚਾਰ ਇੰਸਪੈਕਟਰ ਹੋਰ ਬਾਕੀ ਬੰਦੇ ਸੀਗੇ, ਟੋਟਲ ਸਾਡੇ ਵੱਲੋਂ ਅੱਠ ਬੰਦੇ ਸੀਗੇ ਜਿਹੜੇ ਅਸੀਂ ਪਹਿਚਾਨ ਕੀਤੇ ਸੀਗੇ ਕਿ ਸਾਨੂੰ ਅੱਠ ਬੰਦੇ ਦਿਖੇ ਸੀਗੇ। ਜਿਹੜਾ ਐਸਐਸਪੀ ਨਾਨਕ ਨੇ ਜਦੋਂ ਬਾਰਾਂ ਬੰਦੇ ਘੋਸ਼ਿਤ ਕੀਤੇ ਸੀ, ਉਹ ਅਸੀਂ ਉਦੋਂ ਵੀ ਕਿਹਾ ਸੀ ਬਾਰਾਂ ਬੰਦੇ ਤੇ ਹੈ ਨਹੀਂ ਸੀਗੇ, ਅੱਠ ਬੰਦੇ ਸੀਗੇ, ਜਿਸ ਵਿੱਚੋਂ ਸੱਤ ਬੰਦਿਆਂ ਨੂੰ ਤੇ ਪੁਲਿਸ ਡਿਪਾਰਟਮੈਂਟ ਨੇ ਵੀ ਸਜ਼ਾ ਦਿੱਤੀ ਸੀਗੀ। ਹੋਰ ਟੋਟਲ ਅੱਠ ਬੰਦੇ ਸੀਗੇ ਔਰ ਚਲਾਨ ਪੇਸ਼ ਹੋਇਆ ਜਿਹੜਾ ਚਲਾਨ ਤੇ ਕਮ ਸੇ ਕਮ ਇਹ ਬਹੁਤ ਖੁਸ਼ੀ ਹੈ ਮੈਨੂੰ ਕਿ ਇਹ ਦੋਸ਼ਿਤ ਕਰਾਰ ਹੋ ਗਏ। ਹੋਰ
ਮੈਮ, ਕਿੰਨੇ ਬੰਦਿਆਂ ਦੇ ਹੋਇਆ ਜੀ ਇਹ ਜਿਹੜਾ ਚਲਾਨ ਚਲਾਨ ਦੀ ਗੱਲ ਕਰ ਰਹੇ ਹਾਂ?
ਜੀ ਚਲਾਨ ਜਿਹੜਾ ਜੀ, ਚਾਰਜ ਸ਼ੀਟ ਜਿਹੜੀ ਹੈ ਬਾਰਾਂ ਬੰਦਿਆਂ ਤੇ ਨਹੀਂ ਹੋਈ ਹੈ, ਅੱਠ ਬੰਦੇ ਜਿਹੜੇ ਪਛਾਣੇ ਗਏ, ਜਿਹੜੇ ਅਸੀਂ ਸ਼ੁਰੂ ਤੋਂ ਕਿਹਾ ਸੀ ਸੱਤ ਤੋਂ ਅੱਠ ਬੰਦੇ ਨੇ, ਸੱਤ ਬੰਦੇ ਤੇ ਬਾਈ ਨੇਮ ਪਛਾਣੇ ਗਏ ਹੋਰ ਅੱਠਵਾਂ ਬੰਦਾ ਜਿਹੜਾ ਉਹ is a doubtful thing, ਉਸਨੂੰ ਕੰਸੀਡਰੇਸ਼ਨ ਕੀਤਾ ਜਾ ਰਿਹਾ। ਬਾਕੀ ਚਾਰਜ ਸ਼ੀਟ ਫਾਈਲ ਕਰ ਦਿੱਤੀ ਗਈ ਹੈ। ਔਰ ਚਾਰਜ ਸ਼ੀਟ ਫਾਈਲ ਦਾ ਸਭ ਤੋਂ ਵੱਡੀ ਗੱਲ ਹੈ ਕਿ ਦੋਸ਼ਿਤ ਕਰਾਰ ਹੋ ਜਾਣਾ ਹੀ ਸਭ ਤੋਂ ਵੱਡੀ ਇੱਕ ਅਚੀਵਮੈਂਟ ਹੈਗੀ ਹੈ। ਹੋਰ ਅਚੀਵਮੈਂਟ ਜਸਟਿਸ ਦੇਖੋ, ਸਾਨੂੰ ਤੁਸੀਂ ਦੇਖਿਆ ਹੀ ਹੈ, ਇਹ ਸੰਘਰਸ਼ ਜਿਹੜਾ ਸੀ ਨੌ ਦਿਨ ਲੱਗੇ ਸਾਨੂੰ ਐਫ ਆਈ ਆਰ ਕਰਾਉਣ 'ਚ, ਨੌ ਦਿਨ ਲੱਗੇ ਹਾਈ ਕੋਰਟ ਤੋਂ, ਡਿਸਟ੍ਰਿਕਟ ਤੋਂ ਸੁਪਰੇ ਹਾਈ ਕੋਰਟ ਪਹੁੰਚਾਉਂਦੇ, ਹਾਈ ਕੋਰਟ ਤੋਂ ਸੁਪਰੀਮ ਕੋਰਟ। ਇਹ ਸੰਘਰਸ਼ ਨੌ ਮਹੀਨਿਆਂ ਦਾ ਸੀ। ਔਰ ਤੁਸੀਂ ਦੇਖੋ ਕਿਸਮਤ, ਸ਼ਹੀਦੀ ਦਿਵਸ ਚੱਲ ਰਿਹਾ ਹੋਰ ਉਹਨਾਂ ਦੌਰਾਨ ਰੱਬ ਨੇ ਇਹਨਾਂ ਦੀ ਚਾਰਜ ਸ਼ੀਟ ਫਾਈਲ ਕੀਤੀ।
ਮੈਮ, ਤੁਹਾਨੂੰ ਕੀ ਲੱਗਦਾ ਜੀ ਜਿਹੜਾ ਇੱਕ
ਮੈਨੂੰ ਚਲਾਨ ਮਿਲ ਜਾਏਗਾ ਕਾਪੀ, ਹੋਰ ਮੈਂ ਸਾਰੇ ਮੀਡੀਆ ਦਾ ਰਾਈਟ ਬਣਦਾ ਉਹ ਚਲਾਨ ਨੂੰ ਦੇਖਣਾ, ਕਿਉਂਕਿ ਤੁਸੀਂ ਲੋਕ ਮੇਰੇ ਸਟਰੈਂਥ ਆਫ ਪਿਲਰ ਰਹੇ ਹੋ ਤੇ ਤੁਹਾਡਾ ਸਭ ਤੋਂ ਪਹਿਲੇ ਰਾਈਟ ਬਣਦਾ ਉਸ ਚਲਾਨ ਦੀ ਕਾਪੀ ਦਾ। ਤੇ ਮੇਰੇ ਕੋਲ ਜਿੱਦਾਂ ਕਾਪੀ ਆਏਗੀ, ਮੈਂ ਸਾਰੇ ਮੀਡੀਆ ਨੂੰ ਬੁਲਾ ਕੇ ਉਹ ਕਾਪੀ ਦੇਵਾਂਗੀ। ਹੋਰ
ਮੈਮ, ਜਿਹੜਾ ਚਲਾਨ ਪੇਸ਼ ਹੋਇਆ ਜੀ, ਹੁਣ ਅੱਗੇ ਟ੍ਰਾਇਲ ਚੱਲਣਾ ਹੈਗਾ, ਟ੍ਰਾਇਲ ਨੂੰ ਲੈ ਕੇ ਤੁਹਾਨੂੰ ਤੁਸੀਂ ਕਿਵੇਂ ਦੀ ਜਿਹੜੀ ਅੱਗੇ ਪ੍ਰੋਸੀਡਿੰਗ ਵਾਸਤੇ ਅੱਗੇ ਕਿਵੇਂ ਦੀ ਤਿਆਰੀ ਕਰ ਰਹੇ ਹੋ? ਤੁਹਾਡੀ ਲਾਇਰਸ ਨਾਲ ਗੱਲਬਾਤ ਹੋਈ ਹੋਣੀ
ਦੇਖੋ ਜੀ, ਮੈਂ
ਜੀ, ਮੇਰੇ ਲਾਇਰ ਹਰਿੰਦਰਪਾਲ ਵਰਮਾ ਜੀ, ਤੁਹਾਨੂੰ ਪਤਾ ਹੀ ਹੈ ਸ਼ੁਰੂ ਤੋਂ ਸਾਡੇ ਮੇਰੇ ਨਾਲ ਹੋ ਰਹੇ, ਮੇਰੇ ਮਤਲਬ ਫੈਮਿਲੀ ਮੈਂਬਰ ਹੀ ਹਨ ਉਹ। ਪ੍ਰੀਤਿੰਦਰ ਆਹਲੂਵਾਲੀਆ ਜੀ ਔਰ ਦੀਪਿੰਦਰ ਵਿਰਕ ਔਰ ਇਹ ਸਾਡੇ ਲਾਇਰ ਰਹਿਣਗੇ। ਹੋਰ ਦਿੱਲੀ ਸਾਡੇ ਵਿਵੇਕ ਤਨਖਾ ਜੀ, ਸੁਮੇਰ ਸੋਢੀ ਸਾਹਿਬ, ਉਹ ਸਾਡੇ ਲਾਇਰ ਹੈਗੇ। ਹੋਰ ਜੀ ਇਹ ਸੀਬੀਆਈ ਮੋਹਾਲੀ ਚਲੇਗਾ। ਕੇਸ ਦੀ ਇਨਕੁਆਇਰੀ ਸਾਰੀ ਦਿੱਲੀ ਤੋਂ ਹੋਈ ਸੀ, ਕਿਉਂਕਿ we did not want Punjab ਤੋਂ ਕੋਈ ਕਰੇ, ਤੇ ਦਿੱਲੀ ਇਨਕੁਆਇਰੀ ਹੋਈ ਹੈ, ਰਿਪੋਰਟ ਦੇ ਦਿੱਤੀ ਗਈ ਹੈ। ਕਰਨਲ ਸਾਹਿਬ ਵੀ ਬਹੁਤ ਖੁਸ਼ ਹਨ ਐਂਡ he is happy. ਹੋਰ ਬਹੁਤ ਸਾਰੀ ਇਹ ਜੀ ਹਵਾ ਵੀ ਫੈਲ ਰਹੀ ਸੀਗੀ ਕੱਲ ਕਿ
ਮੈਮ, ਜੋ ਕੱਲ ਦੋਸ਼ ਤੈਅ ਹੋਏ ਨੇ ਜੀ, ਉਹਦੇ ਬਾਰੇ ਦੇ ਵਿੱਚ ਕੀ ਕਹਿਣਾ ਹੈਗਾ ਤੇ ਹੁਣ ਅੱਗੇ ਕੀ ਪ੍ਰੋਸੀਡਿੰਗ ਜਿਹੜੀ ਕੋਰਟ ਦੀ, ਤੁਹਾਡੇ ਮੁਤਾਬਕ ਜਿਹੜੀ ਤੁਹਾਨੂੰ ਜਾਣਕਾਰੀ ਹੈਗੀ, ਕੀ ਪ੍ਰੋਸੀਡਿੰਗ ਤਿਆਰੀ ਹੈ?
ਜੀ, ਸਭ ਤੋਂ ਪਹਿਲੇ ਤੇ ਮੈਂ ਸਾਰੇ ਮੀਡੀਆ ਦਾ, ਮੇਰੇ ਲਾਇਰਸ ਔਰ ਗੁਰਤੇਜ ਸਿੰਘ ਢਿੱਲੋਂ ਸਾਹਿਬ ਦਾ thank ਧੰਨਵਾਦ ਕਰਾਂਗੀ। ਨਾਲ ਵਰੁਣ ਵਰੁਣ ਐਸਐਸਪੀ ਵਰੁਣ ਅਰਪਿਤ ਸ਼ੁਕਲਾ ਜੀ ਦਾ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਪੁਲਿਸ ਡਿਪਾਰਟਮੈਂਟ ਤੇ ਹੁੰਦੇ ਹੋਏ ਵੀ ਮੇਰੀ ਮਦਦ ਕੀਤੀ, ਨਾ ਕਿ ਉਹ ਇੱਕ ਯੂਨੀਫਾਰਮ ਦੀ ਉਹਨਾਂ ਨੇ ਆਪਣੀ ਇੱਜ਼ਤ ਕੀਤੀ, ਨਾ ਕਿ ਨਾਨਕ ਜਿੱਦਾਂ ਕਿ ਯੂਨੀਫਾਰਮ ਨੂੰ ਵੇਚਣ 'ਚ ਹੀ ਲੱਗਿਆ ਹੋਇਆ ਸੀ। ਦੂਜੀ ਗੱਲ, ਸੀਬੀਆਈ ਨੇ ਚਾਲਾਨ ਪੇਸ਼ ਕਰ ਦਿੱਤਾ। ਚਲਾਨ ਪੇਸ਼ ਕਰਨ ਨਾਲ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੈ ਕਿ ਜਿਹੜੇ ਇਹ ਚਾਰ ਇੰਸਪੈਕਟਰ ਹੋਰ ਬਾਕੀ ਬੰਦੇ ਸੀਗੇ, ਟੋਟਲ ਸਾਡੇ ਵੱਲੋਂ ਅੱਠ ਬੰਦੇ ਸੀਗੇ ਜਿਹੜੇ ਅਸੀਂ ਪਹਿਚਾਨ ਕੀਤੇ ਸੀਗੇ ਕਿ ਸਾਨੂੰ ਅੱਠ ਬੰਦੇ ਦਿਖੇ ਸੀਗੇ। ਜਿਹੜਾ ਐਸਐਸਪੀ ਨਾਨਕ ਨੇ ਜਦੋਂ ਬਾਰਾਂ ਬੰਦੇ ਘੋਸ਼ਿਤ ਕੀਤੇ ਸੀ, ਉਹ ਅਸੀਂ ਉਦੋਂ ਵੀ ਕਿਹਾ ਸੀ ਬਾਰਾਂ ਬੰਦੇ ਤੇ ਹੈ ਨਹੀਂ ਸੀਗੇ, ਅੱਠ ਬੰਦੇ ਸੀਗੇ, ਜਿਸ ਵਿੱਚੋਂ ਸੱਤ ਬੰਦਿਆਂ ਨੂੰ ਤੇ ਪੁਲਿਸ ਡਿਪਾਰਟਮੈਂਟ ਨੇ ਵੀ ਸਜ਼ਾ ਦਿੱਤੀ ਸੀਗੀ। ਹੋਰ ਟੋਟਲ ਅੱਠ ਬੰਦੇ ਸੀਗੇ ਔਰ ਚਲਾਨ ਪੇਸ਼ ਹੋਇਆ ਜਿਹੜਾ ਚਲਾਨ ਤੇ ਕਮ ਸੇ ਕਮ ਇਹ ਬਹੁਤ ਖੁਸ਼ੀ ਹੈ ਮੈਨੂੰ ਕਿ ਇਹ ਦੋਸ਼ਿਤ ਕਰਾਰ ਹੋ ਗਏ। ਹੋਰ
ਮੈਮ, ਕਿੰਨੇ ਬੰਦਿਆਂ ਦੇ ਹੋਇਆ ਜੀ ਇਹ ਜਿਹੜਾ ਚਲਾਨ ਚਲਾਨ ਦੀ ਗੱਲ ਕਰ ਰਹੇ ਹਾਂ?
ਜੀ ਚਲਾਨ ਜਿਹੜਾ ਜੀ, ਚਾਰਜ ਸ਼ੀਟ ਜਿਹੜੀ ਹੈ ਬਾਰਾਂ ਬੰਦਿਆਂ ਤੇ ਨਹੀਂ ਹੋਈ ਹੈ, ਅੱਠ ਬੰਦੇ ਜਿਹੜੇ ਪਛਾਣੇ ਗਏ, ਜਿਹੜੇ ਅਸੀਂ ਸ਼ੁਰੂ ਤੋਂ ਕਿਹਾ ਸੀ ਸੱਤ ਤੋਂ ਅੱਠ ਬੰਦੇ ਨੇ, ਸੱਤ ਬੰਦੇ ਤੇ ਬਾਈ ਨੇਮ ਪਛਾਣੇ ਗਏ ਹੋਰ ਅੱਠਵਾਂ ਬੰਦਾ ਜਿਹੜਾ ਉਹ is a doubtful thing, ਉਸਨੂੰ ਕੰਸੀਡਰੇਸ਼ਨ ਕੀਤਾ ਜਾ ਰਿਹਾ। ਬਾਕੀ ਚਾਰਜ ਸ਼ੀਟ ਫਾਈਲ ਕਰ ਦਿੱਤੀ ਗਈ ਹੈ। ਔਰ ਚਾਰਜ ਸ਼ੀਟ ਫਾਈਲ ਦਾ ਸਭ ਤੋਂ ਵੱਡੀ ਗੱਲ ਹੈ ਕਿ ਦੋਸ਼ਿਤ ਕਰਾਰ ਹੋ ਜਾਣਾ ਹੀ ਸਭ ਤੋਂ ਵੱਡੀ ਇੱਕ ਅਚੀਵਮੈਂਟ ਹੈਗੀ ਹੈ। ਹੋਰ ਅਚੀਵਮੈਂਟ ਜਸਟਿਸ ਦੇਖੋ, ਸਾਨੂੰ ਤੁਸੀਂ ਦੇਖਿਆ ਹੀ ਹੈ, ਇਹ ਸੰਘਰਸ਼ ਜਿਹੜਾ ਸੀ ਨੌ ਦਿਨ ਲੱਗੇ ਸਾਨੂੰ ਐਫ ਆਈ ਆਰ ਕਰਾਉਣ 'ਚ, ਨੌ ਦਿਨ ਲੱਗੇ ਹਾਈ ਕੋਰਟ ਤੋਂ, ਡਿਸਟ੍ਰਿਕਟ ਤੋਂ ਸੁਪਰੇ ਹਾਈ ਕੋਰਟ ਪਹੁੰਚਾਉਂਦੇ, ਹਾਈ ਕੋਰਟ ਤੋਂ ਸੁਪਰੀਮ ਕੋਰਟ। ਇਹ ਸੰਘਰਸ਼ ਨੌ ਮਹੀਨਿਆਂ ਦਾ ਸੀ। ਔਰ ਤੁਸੀਂ ਦੇਖੋ ਕਿਸਮਤ, ਸ਼ਹੀਦੀ ਦਿਵਸ ਚੱਲ ਰਿਹਾ ਔਰ ਉਹਨਾਂ ਦੌਰਾਨ ਰੱਬ ਨੇ ਇਹਨਾਂ ਦੀ ਚਾਰਜ ਸ਼ੀਟ ਫਾਈਲ ਕੀਤੀ।
ਮੈਮ, ਤੁਹਾਨੂੰ ਕੀ ਲੱਗਦਾ ਜੀ ਜਿਹੜਾ ਇੱਕ
ਮੈਨੂੰ ਚਲਾਨ ਮਿਲ ਜਾਏਗਾ ਕਾਪੀ, ਹੋਰ ਮੈਂ ਸਾਰੇ ਮੀਡੀਆ ਦਾ ਰਾਈਟ ਬਣਦਾ ਉਹ ਚਲਾਨ ਨੂੰ ਦੇਖਣਾ, ਕਿਉਂਕਿ ਤੁਸੀਂ ਲੋਕ ਮੇਰੇ ਸਟਰੈਂਥ ਆਫ ਪਿਲਰ ਰਹੇ ਹੋ ਤੇ ਤੁਹਾਡਾ ਸਭ ਤੋਂ ਪਹਿਲੇ ਰਾਈਟ ਬਣਦਾ ਉਸ ਚਲਾਨ ਦੀ ਕਾਪੀ ਦਾ। ਤੇ ਮੇਰੇ ਕੋਲ ਜਿੱਦਾਂ ਕਾਪੀ ਆਏਗੀ, ਮੈਂ ਸਾਰੇ ਮੀਡੀਆ ਨੂੰ ਬੁਲਾ ਕੇ ਉਹ ਕਾਪੀ ਦੇਵਾਂਗੀ। ਹੋਰ
ਮੈਮ, ਜਿਹੜਾ ਚਲਾਨ ਪੇਸ਼ ਹੋਇਆ ਜੀ, ਹੁਣ ਅੱਗੇ ਟ੍ਰਾਇਲ ਚੱਲਣਾ ਹੈ, ਟ੍ਰਾਇਲ ਨੂੰ ਲੈ ਕੇ ਤੁਹਾਨੂੰ ਤੁਸੀਂ ਕਿਵੇਂ ਦੀ ਜਿਹੜੀ ਅੱਗੇ ਪ੍ਰੋਸੀਡਿੰਗ ਵਾਸਤੇ ਅੱਗੇ ਕਿਵੇਂ ਦੀ ਤਿਆਰੀ ਕਰ ਰਹੇ ਹੋਗੇ? ਤੁਹਾਡੀ ਲਾਇਰਸ ਨਾਲ ਗੱਲਬਾਤ ਹੋਈ ਹੋਣੀ ਹੈ?
ਤੇ ਕਿ ਮੈਂ
ਜੀ ਮੇਰੇ ਲਾਇਰ ਹਰਿੰਦਰਪਾਲ ਵਰਮਾ ਜੀ, ਤੁਹਾਨੂੰ ਪਤਾ ਹੀ ਹੈ, ਸ਼ੁਰੂ ਤੋਂ ਸਾਡੇ ਮੇਰੇ ਨਾਲ ਹੋ ਰਹੇ, ਮੇਰੇ ਮਤਲਬ ਫੈਮਿਲੀ ਮੈਂਬਰ ਹੀ ਹਨ ਉਹ। ਪ੍ਰੀਤਿੰਦਰ ਆਹਲੂਵਾਲੀਆ ਜੀ ਔਰ ਦੀਪਿੰਦਰ ਵਿਰਕ ਔਰ ਇਹ ਸਾਡੇ ਲਾਇਰ ਰਹਿਣਗੇ। ਹੋਰ ਦਿੱਲੀ ਸਾਡੇ ਵਿਵੇਕ ਤਨਖਾ ਜੀ, ਸੁਮੇਰ ਸੋਢੀ ਸਾਹਿਬ, ਉਹ ਸਾਡੇ ਲਾਇਰ ਹੈਗੇ ਨੇ। ਹੋਰ ਜੀ ਇਹ ਸੀਬੀਆਈ ਮੋਹਾਲੀ ਚਲੇਗਾ ਕੇਸ ਦੀ ਇਨਕੁਆਇਰੀ ਸਾਰੀ ਦਿੱਲੀ ਤੋਂ ਹੋਈ ਸੀ, ਕਿਉਂਕਿ we did not want Punjab ਤੋਂ ਕੋਈ ਕਰੇ, ਤੇ ਦਿੱਲੀ ਇਨਕੁਆਇਰੀ ਹੋਈ ਹੈ, ਰਿਪੋਰਟ ਦੇ ਦਿੱਤੀ ਗਈ ਹੈ। ਕਰਨਲ ਸਾਹਿਬ ਵੀ ਬਹੁਤ ਖੁਸ਼ ਹਨ ਐਂਡ he is happy. ਹੋਰ ਬਹੁਤ ਸਾਰੀ ਇਹ ਜੀ ਹਵਾ ਵੀ ਫੈਲ ਰਹੀ ਸੀਗੀ ਕੱਲ ਕਿ
ਮੈਮ, ਜੋ ਕੱਲ ਦੋਸ਼ ਤੈਅ ਹੋਏ ਨੇ ਜੀ, ਉਹਦੇ ਬਾਰੇ ਦੇ ਵਿੱਚ ਕੀ ਕਹਿਣਾ ਹੈਗਾ ਤੇ ਹੁਣ ਅੱਗੇ ਕੀ ਪ੍ਰੋਸੀਡਿੰਗ ਜਿਹੜੀ ਕੋਰਟ ਦੀ ਤੁਹਾਡੇ ਮੁਤਾਬਕ ਜਿਹੜੀ ਤੁਹਾਨੂੰ ਜਾਣਕਾਰੀ ਹੈਗੀ, ਕੀ ਪ੍ਰੋਸੀਡਿੰਗ ਤਿਆਰੀ ਹੈ?
ਜੀ ਸਭ ਤੋਂ ਪਹਿਲੇ ਤੇ ਮੈਂ ਸਾਰੇ ਮੀਡੀਆ ਦਾ, ਮੇਰੇ ਲਾਇਰਸ ਔਰ ਗੁਰਤੇਜ ਸਿੰਘ ਢਿੱਲੋਂ ਸਾਹਿਬ ਦਾ thank ਧੰਨਵਾਦ ਕਰਾਂਗੀ। ਨਾਲ ਵਰੁਣ ਵਰੁਣ, ਐਸਐਸਪੀ ਵਰੁਣ ਅਰਪਿਤ ਸ਼ੁਕਲਾ ਜੀ ਦਾ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਪੁਲਿਸ ਡਿਪਾਰਟਮੈਂਟ ਤੇ ਹੁੰਦੇ ਹੋਏ ਵੀ ਮੇਰੀ ਮਦਦ ਕੀਤੀ, ਨਾ ਕਿ ਉਹ ਇੱਕ ਯੂਨੀਫਾਰਮ ਦੀ ਉਹਨਾਂ ਨੇ ਆਪਣੀ ਇੱਜ਼ਤ ਕੀਤੀ, ਨਾ ਕਿ ਨਾਨਕ ਜਿੱਦਾਂ ਕਿ ਯੂਨੀਫਾਰਮ ਨੂੰ ਵੇਚਣ 'ਚ ਹੀ ਲੱਗਿਆ ਹੋਇਆ ਸੀ। ਦੂਜੀ ਗੱਲ, ਸੀਬੀਆਈ ਨੇ ਚਾਲਾਨ ਪੇਸ਼ ਕਰ ਦਿੱਤਾ। ਚਲਾਨ ਪੇਸ਼ ਕਰਨ ਨਾਲ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੈ ਕਿ ਜਿਹੜੇ ਇਹ ਚਾਰ ਇੰਸਪੈਕਟਰ ਹੋਰ ਬਾਕੀ ਬੰਦੇ ਸੀਗੇ, ਟੋਟਲ ਸਾਡੇ ਵੱਲੋਂ ਅੱਠ ਬੰਦੇ ਸੀਗੇ ਜਿਹੜੇ ਅਸੀਂ ਪਹਿਚਾਨ ਕੀਤੇ ਸੀਗੇ ਕਿ ਸਾਨੂੰ ਅੱਠ ਬੰਦੇ ਦਿਖੇ ਸੀਗੇ। ਜਿਹੜਾ ਐਸਐਸਪੀ ਨਾਨਕ ਨੇ ਜਦੋਂ ਬਾਰਾਂ ਬੰਦੇ ਘੋਸ਼ਿਤ ਕੀਤੇ ਸੀ, ਉਹ ਅਸੀਂ ਉਦੋਂ ਵੀ ਕਿਹਾ ਸੀ ਬਾਰਾਂ ਬੰਦੇ ਤੇ ਹੈ ਨਹੀਂ ਸੀਗੇ, ਅੱਠ ਬੰਦੇ ਸੀਗੇ, ਜਿਸ ਵਿੱਚੋਂ ਸੱਤ ਬੰਦਿਆਂ ਨੂੰ ਤੇ ਪੁਲਿਸ ਡਿਪਾਰਟਮੈਂਟ ਨੇ ਵੀ ਸਜ਼ਾ ਦਿੱਤੀ ਸੀਗੀ। ਹੋਰ ਟੋਟਲ ਅੱਠ ਬੰਦੇ ਸੀਗੇ ਔਰ ਚਲਾਨ ਪੇਸ਼ ਹੋਇਆ ਜਿਹੜਾ ਚਲਾਨ ਤੇ ਕਮ ਸੇ ਕਮ ਇਹ ਬਹੁਤ ਖੁਸ਼ੀ ਹੈ ਮੈਨੂੰ ਕਿ ਇਹ ਦੋਸ਼ਿਤ ਕਰਾਰ ਹੋ ਗਏ। ਹੋਰ
ਮੈਮ, ਕਿੰਨੇ ਬੰਦਿਆਂ ਦੇ ਹੋਇਆ ਜੀ ਇਹ ਜਿਹੜਾ ਚਲਾਨ ਚਲਾਨ ਦੀ ਗੱਲ ਕਰ ਰਹੇ ਹਾਂ?
ਜੀ ਚਲਾਨ ਜਿਹੜਾ ਜੀ, ਚਾਰਜ ਸ਼ੀਟ ਜਿਹੜੀ ਹੈ ਬਾਰਾਂ ਬੰਦਿਆਂ ਤੇ ਨਹੀਂ ਹੋਈ ਹੈ, ਅੱਠ ਬੰਦੇ ਜਿਹੜੇ ਪਛਾਣੇ ਗਏ, ਜਿਹੜੇ ਅਸੀਂ ਸ਼ੁਰੂ ਤੋਂ ਕਿਹਾ ਸੀ ਸੱਤ ਤੋਂ ਅੱਠ ਬੰਦੇ, ਸੱਤ ਬੰਦੇ ਤੇ ਬਾਈ ਨੇਮ ਪਛਾਣੇ ਗਏ ਹੋਰ ਅੱਠਵਾਂ ਬੰਦਾ ਜਿਹੜਾ ਉਹ is a doubtful thing, ਉਸਨੂੰ ਕੰਸੀਡਰੇਸ਼ਨ ਕੀਤਾ ਜਾ ਰਿਹਾ। ਬਾਕੀ ਚਾਰਜ ਸ਼ੀਟ ਫਾਈਲ ਕਰ ਦਿੱਤੀ ਗਈ ਹੈ। ਔਰ ਚਾਰਜ ਸ਼ੀਟ ਫਾਈਲ ਦਾ ਸਭ ਤੋਂ ਵੱਡੀ ਗੱਲ ਹੈ ਕਿ ਦੋਸ਼ਿਤ ਕਰਾਰ ਹੋ ਜਾਣਾ ਹੀ ਸਭ ਤੋਂ।